ਰਹਿੰਦੀ ਹੈ ਫਿਰ ਵੀ ਮੇਰਾ ਦਾਦਾ ਇੱਕ ਵਾਰੀ ਮੈਂਬਰ ਬਣਿਆ ਸੀ ਪੰਚਾਇਤ ਦਾ। ਅੱਛਾ ਜੀ, ਹਾਂਜੀ। ਸੋ ਇਹ ਵੱਡੀ ਗੱਲ ਆ, ਸਰਪੰਚ ਬਣਨਾ, ਮੈਂਬਰ ਬਣਨਾ, ਇਹ ਲੋਕਤੰਤਰ ਦੀ ਨੀਂਹ ਹੈ। ਔਰ ਪੰਜਾਹ ਪਰਸੈਂਟ ਇਹਦੇ ਚ ਮਾਵਾਂ ਭੈਣਾਂ ਨੇ, ਉਹਨਾਂ ਦਾ ਹਿੱਸਾ ਹੈ। ਔਰ ਉਹਨਾਂ ਦਾ ਹਿੱਸਾ ਮੈਂ ਕਹਿੰਦਾ ਬਿਲਕੁਲ ਜਾਇਜ਼ ਹੈ, ਕਿਉਂਕਿ ਘਰ ਦਾ ਚੁੱਲ੍ਹਾ ਜੇ ਉਹਨਾਂ ਬਿਨਾਂ ਚੱਲ ਨਹੀਂ ਸਕਦਾ ਤਾਂ ਦੇਸ਼ ਵੀ ਉਹਨਾਂ ਬਿਨਾਂ ਚੱਲ ਨਹੀਂ ਸਕਦਾ। ਸੋ ਪਿੰਡ ਦੇ ਪੰਚਾਇਤ ਨੂੰ ਜਿਹੜਾ ਚਲਾਉਣ ਦੇ ਵਿੱਚ ਯੋਗਦਾਨ ਜਿੰਨਾ ਮਾਵਾਂ ਭੈਣਾਂ ਦਾ ਰਹੂਗਾ, ਹੋਰ ਵੀ ਮੈਂ ਕਹਿੰਦਾ ਉਹ 'ਚ ਵਾਧਾ ਹੋਣਾ ਚਾਹੀਦਾ, ਕਿਉਂਕਿ ਚੁੱਲ੍ਹੇ ਚੌਂਕੇ ਦਾ ਉਹਨਾਂ ਨੂੰ ਪਤਾ ਹੈ, ਸਾਫ਼ ਸਫਾਈ ਦਾ ਪਿੰਡਾਂ 'ਚ ਜਿਵੇਂ ਆਪਾਂ ਕਰਨ ਨੂੰ ਫਿਰਦੇ ਹਾਂ ਉਹ ਸਭ ਕੁਝ ਉਹਨਾਂ ਨੂੰ ਪਤਾ ਹੈ, ਕੂੜਾ ਕਿੱਥੇ ਜਾਂਦਾ, ਪਾਣੀ ਕਿੰਨਾ ਜਾਂਦਾ, ਟੋਬੇ ਦਾ ਕੀ ਹਾਲ ਹੈ, ਇਹ ਸਭ ਕੁਝ ਉਹਨਾਂ ਨੂੰ ਪਤਾ। ਸੋ ਅੱਜ ਤੁਸੀਂ ਜਿੰਨੇ ਵੀ ਕਦਮ ਚੱਲ ਕੇ ਆਏ ਹੋ, ਇੱਕ ਇੱਕ ਕਦਮ ਤੁਹਾਡਾ ਸਿਰ ਮੱਥੇ। ਔਰ ਮੈਂ ਇਸ ਗੱਲੋਂ ਯਕੀਨ ਦਿਵਾਉਣਾ, ਬਤੌਰ ਮੁੱਖ ਮੰਤਰੀ ਵੀ, ਬਤੌਰ ਤੁਹਾਡਾ ਛੋਟਾ ਵੱਡਾ ਭਰਾ, ਪੁੱਤ ਭਤੀਜਾ ਲਾ ਲਓ, ਵੀ ਤੁਸੀਂ ਮਤਾ ਪਾਓ ਪਿੰਡ ਵਾਸਤੇ ਸਾਂਝਾ, ਵੀ ਹਾਂ ਪਹਿਲਾਂ ਤਾਂ ਪਿੰਡ ਦੇ ਵਿੱਚ ਇਹ ਫੈਸਲਾ ਕਰੋ ਕਿ ਪਹਿਲੇ ਕੰਮ ਚਾਰ ਪੰਜ ਕੰਮਾਂ ਦੀ ਲਿਸਟ ਬਣਾ ਲਓ, ਫਿਰ ਉਹ ਚੋਂ ਪਹਿਲਾਂ ਕਿਹੜਾ ਕਰਾਈਏ, ਮਤਾ ਪਾ ਕੇ ਦਿਓ। ਪੈਸੇ ਕਿੰਨੇ ਲੱਗਦੇ ਨੇ ਇਹ ਨਾ ਸੋਚਿਓ, ਪੈਸੇ ਦੇਣੇ ਪਿੰਡ 'ਚ ਗ੍ਰਾਂਟ ਪਿੰਡ ਵਾਸਤੇ ਸਾਂਝੀ ਕੰਮ ਵਾਸਤੇ ਦੇਣੀ, ਉਹ ਸਾਡੀ ਸਰਕਾਰ ਦੀ ਗਰੰਟੀ ਹੈ। ਲਾਇਬ੍ਰੇਰੀ ਵਾਸਤੇ ਮਤਾ ਪਾਉਂਗੇ, ਸਕੂਲ ਵਾਸਤੇ ਪਾਉਂਗੇ, ਸੋਲਰ ਲਾਈਟਾਂ ਲਾਉਣੀਆਂ ਨੇ, ਸੜਕਾਂ ਬਣਾਉਣੀਆਂ ਨੇ, ਪਿੰਡ ਦੇ ਵਿੱਚ ਕੋਈ ਹੋਰ ਕੰਮ ਹੈ ਜਿਹਤੋਂ ਪਿੰਡ ਕਈ ਸਾਲਾਂ ਤੋਂ ਉਹ ਪਿੰਡ ਦੀ ਸਮੱਸਿਆ ਬਣੀ ਹੋਈ ਹੈ, ਪਹਿਲਾਂ ਉਹ ਹੱਲ ਕਰਾ ਲਓ, ਪੈਸੇ ਵੱਲੋਂ ਕੋਈ ਦਿੱਕਤ ਨਹੀਂ ਆਊਗੀ। ਮੈਂ ਮੇਰੇ ਵੱਲੋਂ ਭਰੋਸਾ ਮੈਂ ਤੁਹਾਨੂੰ ਦਿੰਦਾ। ਔਰ ਕੁਝ ਕੰਮ ਅਸੀਂ ਇਦਾਂ ਦੇ ਵੀ ਕੀਤੇ, ਜਿਵੇਂ ਸੰਗਰੂਰ ਜ਼ਿਲ੍ਹੇ ਤੋਂ ਕਈ ਕੰਮ ਇਹੋ ਜਿਹੇ ਨੇ ਜਿਨ੍ਹਾਂ ਦੀ ਅਸੀਂ ਲੈਬੋਰਟਰੀ ਬਣਾ ਰੱਖੀ ਹੈ। ਸੰਗਰੂਰ ਵੀ ਪਹਿਲਾਂ ਸੰਗਰੂਰ ਟਰਾਈ ਕਰ ਲਓ, ਜੇ ਸੰਗਰੂਰ ਕਾਮਯਾਬ ਹੋ ਗਿਆ ਫਿਰ ਸਾਰੇ ਪੰਜਾਬ 'ਚ ਕਰ ਦਾਂਗੇ। ਤੇ ਤੁਸੀਂ ਵੀ ਤਾਂ ਹੀ ਕੀਤਾ ਸੀ ਦੋ ਹਜ਼ਾਰ ਚੌਦਾਂ 'ਚ, ਮੈਨੂੰ ਪਹਿਲਾਂ ਸੰਗਰੂਰ ਤੋਂ ਟਰਾਈ ਕੀਤਾ ਸੀ, ਤੇ ਸੰਗਰੂਰ ਤੋਂ ਆਮ ਆਦਮੀ ਪਾਰਟੀ ਕਾਮਯਾਬ ਹੋ ਗਈ ਤਾਂ ਸਾਰੇ ਪੰਜਾਬ 'ਚ ਹੋ ਗਈ। ਤੇ ਸੰਗਰੂਰ ਤਾਂ ਫਿਰ ਇੱਕ ਰਾਜਧਾਨੀ ਬਣ ਗਈ ਨਾ, ਪ੍ਰਯੋਗਸ਼ਾਲਾ ਬਣ ਗਈ ਇੱਕ। ਸੋ ਸੰਗਰੂਰ ਅਸੀਂ ਇੱਕ ਪਹਿਲ ਨਾਂ ਦੀ ਅਕਾਲਗੜ੍ਹ ਤੋਂ ਮੇਰੇ ਖਿਆਲ ਸ਼ੁਰੂ ਕੀਤੀ ਸੀ, ਪਹਿਲ ਨਾਂ ਦੀ ਇੱਕ ਸਕੀਮ ਸ਼ੁਰੂ ਕੀਤੀ ਸੀ, ਜਿਹਦੇ 'ਚ ਪੰਚਾਇਤ ਘਰ 'ਚ ਜਾਂ ਕਿਤੇ ਕੋਈ ਸਾਂਝੀ ਜਗ੍ਹਾ ਤੇ ਮਸ਼ੀਨਾਂ ਰੱਖ ਕੇ ਮਾਵਾਂ ਭੈਣਾਂ ਦਾ ਇੱਕ ਗਰੁੱਪ ਬਣਾਇਆ ਸੀ, ਸੈਲਫ ਹੈਲਪ ਗਰੁੱਪ।